ਬਿਨਾਂ ਚੀਨੀ ਅਤੇ ਚਾਸ਼ਨੀ ਤੋਂ ਸਿਰਫ ਇੱਕ ਚਮਚਾ ਦੇਸੀ ਘਿਓ ਦੇ ਵਿੱਚ ਸੂਜੀ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਇਸ ਨੂੰ ਬਣਾਉਣ ਦੇ ਲਈ ਮੈਂ 1 ਕੱਪ ਸੂਜੀ ਦਾ ਲਿਆ। ਇਸ ਨੂੰ ਡਰਾਈ ਰੋਸਟ ਕਰ ਲੈਣਾ ਆ। ਬਿਨਾਂ ਘਿਓ ਤੋਂ ਇਸ ਦਾ ਹਲਕਾ ਕਲਰ ਚੇਂਜ ਹੋਣ ਤੱਕ ਆਪਾਂ ਇਸ ਨੂੰ ਪਕਾ ਲਵਾਂਗੇ। ਗੈਸ ਨੂੰ ਮੀਡੀਅਮ ਰੱਖਿਆ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਪਕਾ ਲੈਣਾ ਹੈ। ਤੇ ਨਾਲ ਹੀ ਮੈਂ 2-3 ਹਰੀਆਂ ਇਲਾਇਚੀਆਂ ਲਈਆਂ ਨੇ, ਥੋੜ੍ਹੇ ਜਿਹੇ ਦਾਣੇ ਚੀਨੀ ਦੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਲਿਆ। ਚੀਨੀ ਪਾਉਣ ਦੇ ਨਾਲ ਇਲਾਇਚੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਪੀਸੀ ਜਾਂਦੀ ਹੈ, ਉਸ ਦੇ ਦਾਣੇ ਬਰੀਕ ਹੋ ਜਾਂਦੇ ਨੇ। ਸੋ ਨਾਲ ਹੀ ਆਪਾਂ ਸੂਜੀ ਨੂੰ ਹਿਲਾਉਂਦੇ ਹੋਏ ਪਕਾ ਲੈਣਾ ਹੈ। ਇਸ ਦਾ ਕਲਰ ਹੈ ਜਿਹੜਾ ਉਹ ਹਲਕਾ ਚੇਂਜ ਹੋ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਇੱਕ ਚਮਚ ਭਰ ਕੇ ਮੈਂ ਇਸ ਦੇ ਵਿੱਚ ਦੇਸੀ ਘਿਓ ਦਾ ਪਾਇਆ ਹੈ। ਵੈਸੇ ਤਾਂ ਸੂਜੀ ਦੇ ਵਿੱਚ ਜਿੰਨੀ ਸੂਜੀ ਹੋਵੇ ਉਨਾ ਹੀ ਘਿਓ ਪੈਂਦਾ, ਪਰ ਆਪਾਂ ਇਸ ਨੂੰ ਹੈਲਦੀ ਤਰੀਕੇ ਦੇ ਨਾਲ ਬਣਾ ਰਹੇ ਹਾਂ, ਤਾਂ ਕਰਕੇ ਮੈਂ ਇਸ ਵਿੱਚ ਘਿਓ ਦੀ ਮਾਤਰਾ ਘੱਟ ਰੱਖੀ ਹੈ। ਘਿਓ ਪਾ ਕੇ ਇਸ ਨੂੰ 2-3 ਮਿੰਟ ਲਈ ਚੰਗੀ ਤਰ੍ਹਾਂ ਪਕਾ ਲਵਾਂਗੇ ਤਾਂ ਕਿ ਇਸ ਦੀ ਖੁਸ਼ਬੂ ਵਧੀਆ ਆਉਣ ਲੱਗ ਜਾਵੇ ਤੇ ਨਾਲ ਹੀ ਸੂਜੀ ਚੰਗੀ ਤਰ੍ਹਾਂ ਪੱਕ ਜਾਵੇਗੀ। ਹੁਣ ਇਸ ਦੇ ਵਿੱਚ ਮੈਂ ਕੁੱਟੀ ਹੋਈ ਇਲਾਇਚੀ ਪਾ ਦਿੱਤੀ ਹੈ ਤੇ ਨਾਲ ਹੀ ਸ਼ੱਕਰ ਪਾਈ ਹੈ। ਜਿੰਨੀ ਸੂਜੀ ਲਈ ਸੀ ਉਨੀ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਤੁਸੀਂ ਸ਼ੱਕਰ ਥਾਂ ਤੇ ਚੀਨੀ ਵੀ ਪਾ ਸਕਦੇ ਹੋ, ਜਿੰਨੀ ਸੂਜੀ ਉਨੀ ਹੀ ਚੀਨੀ ਇਸ ਦੇ ਵਿੱਚ ਪਾ ਕੇ ਇਸ ਨੂੰ ਪਕਾ ਸਕਦੇ ਹੋ। ਫਿਰ ਇਸ ਦੇ ਵਿੱਚ ਸੂਜੀ ਦੇ ਨਾਲੋਂ 4 ਗੁਣਾ ਮੈਂ ਪਾਣੀ ਲਿਆ। 1 ਕੱਪ ਸੂਜੀ ਦਾ ਸੀ, 4 ਕੱਪ ਪਾਣੀ ਦੇ ਪਾਇਆ। ਇਸ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਗਾੜਾ ਹੋਣ ਤੱਕ ਪਕਾ ਲੈਣਾ ਆ। ਸੂਜੀ ਹੈ ਜਿਹੜੀ ਉਹ ਬਹੁਤ ਛੇਤੀ ਪਾਣੀ ਸੋਖ ਲੈਂਦੀ ਹੈ ਤੇ ਆਪਣਾ ਹਲਵਾ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ ਜੀ। ਬਹੁਤ ਵਧੀਆ ਹਲਵਾ ਬਣ ਕੇ ਤਿਆਰ ਹੋਇਆ। ਇਸ ਨੂੰ ਹੁਣ ਆਪਾਂ ਸਰਵ ਕਰ ਲਵਾਂਗੇ। ਇਸ ਦੇ ਉੱਪਰ ਮੈਂ ਕੱਟੇ ਹੋਏ ਖੋਪੇ ਅਤੇ ਕਾਜੂ ਦੇ ਪੀਸ ਲਗਾ ਕੇ ਇਸ ਨੂੰ ਸਰਵ ਕੀਤਾ ਹੈ। ਅਗਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ।